ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਨਾਲੇ ਬੇਰ ਖਾਈਏ। ਅੱਜ ਆਪਾਂ ਗੱਲ ਕਰਦੇ ਹਾਂ ਬੇਰਾਂ ਦੀ। ਪਹਿਲਾਂ ਬੇਰੀਆਂ ਬਹੁਤ ਹੁੰਦੀਆਂ ਸੀ, ਉਹਨਾਂ ਦੀਆਂ ਝਿੰਗਾਂ ਨੂੰ ਕਿਸਾਨ ਖੇਤਾਂ ਨੂੰ, ਆਬਾਦੀ ਨੂੰ, ਆਪਦੀ ਨੂੰ ਬਾੜ ਕਰਨ ਲਈ ਵਰਤਦਾ ਸੀ, ਪਰ ਉਹਨਾਂ ਨੂੰ ਬੇਰ ਵੀ ਲੱਗਦੇ ਸੀ, ਪਰ ਹੁਣ ਬੇਰੀਆਂ ਬਹੁਤ ਘੱਟ ਗਈਆਂ ਨੇ। ਬੇਰੀ ਨੂੰ ਪਹਿਲਾਂ ਖਿਚੜੀ ਲੱਗਦੀ ਆ, ਉਹ ਫਲ ਦੀ ਮੁੱਢਲੀ ਅਵਸਥਾ ਹੁੰਦੀ ਆ, ਉਹਨੂੰ ਖਿਚੜੀ ਕਹਿੰਦੇ ਆ। ਖਿਚੜੀ ਤੋਂ ਕੱਚੇ ਬੇਰ ਬਣਦੇ ਨੇ, ਜਿਨ੍ਹਾਂ ਨੂੰ ਕਾਕੜੇ ਬੇਰ ਕਹਿ ਦਿੰਦੇ ਆ। ਕਾਕੜੇ ਬੇਰ ਪੱਕ ਕੇ ਜੋ ਬੇਰ ਬਣਦਾ, ਉਹਨੂੰ ਬੇਰਾਂ ਨੂੰ ਉਹ ਲਾਲ ਰੰਗ ਦੇ ਹੋ ਜਾਂਦੇ, ਉਹਨਾਂ ਨੂੰ ਲੀਲੂ ਬੇਰ ਕਹਿ ਦਿੰਦੇ ਆ। ਤੇ ਮੈਂ ਹੱਸਦੀ ਹੁੰਦੀ ਆ ਵੀ ਉਹਨਾਂ ਬੇਰਾਂ ਨੂੰ ਦੇਖ ਕੇ ਸਾਡੀਆਂ ਲਾਲਾਂ ਡਿੱਗਦੀਆਂ ਨੇ। ਜਿਹੜੇ ਬੇਰ ਬੜੇ ਸਾਈਜ਼ ਦੇ ਹੁੰਦੇ ਨੇ, ਉਹਨਾਂ ਨੂੰ ਗੜੌਂਦੇ ਬੇਰ ਆਖ ਦਿੰਦੇ ਨੇ। ਕਈ ਬੇਰੀਆਂ ਦੇ ਬੇਰ ਖੱਟੇ ਹੁੰਦੇ ਆ, ਤਾਂ ਉਹਨਾਂ ਨੂੰ ਗਲ ਘੋਟੂ ਕਹਿੰਦੇ ਨੇ, ਵੀ ਗਲ ਫੜ ਲੈਂਦੇ ਨੇ। ਕਈ ਮੱਲਿਆਂ ਦੇ ਬੇਰ ਹੁੰਦੇ ਨੇ, ਪਰ ਅੱਜ ਕੱਲ੍ਹ ਤਾਂ ਪਿਉਂਦੀ ਬੇਰ ਨੇ, ਵੱਡੇ ਸਾਈਜ਼ਾਂ ਦਾ ਜ਼ਮਾਨਾ ਆ ਗਿਆ।